59 ਸਾਲ ਹੋ ਗਏ ਨੇ ਪੰਜਾਬ ਦੇ ਟੋਟੇ ਹੋਇਆਂ ਨੂੰ। ਹਿਮਾਚਲ ਹਰਿਆਣਾ ਨਿਕਲਿਆ, ਉਸ ਤੋਂ ਬਾਅਦ ਹਿਮਾਚਲ ਤੇ ਹਰਿਆਣੇ ਦੇ ਨਾਲ ਹੀ ਸਾਡੀ ਤਕਰਾਰ ਸ਼ੁਰੂ ਹੋ ਗਈ ਪਾਣੀਆਂ ਨੂੰ ਲੈ ਕੇ ਤੇ ਹੋਰ ਵੱਖ-ਵੱਖ ਮੁੱਦਿਆਂ ਤੇ।
ਪੰਜਾਬ ਨੇ ਤਾਂ ਨਾ ਆਪਣੇ ਕਦੇ ਦਿਨ ਦੇਖੇ ਹੈ, ਜਿੱਦਾਂ ਕਹਿੰਦੇ ਕਿ ਨਾ ਹੀ ਕਦੇ ਜਵਾਨੀ ਦੇਖੀ ਤੇ ਬੁਢਾਪਾ ਦਾ ਕੀ ਦੇਖਣਾ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਬਹੁਤ ਸਾਰੇ ਮਾਮਲੇ ਹੈ ਜਿਹੜੇ ਸਿੱਧੇ ਤੌਰ ਤੇ ਜੁੜੇ ਹੋਏ ਹੈ। ਸੋ ਸਾਡੇ ਲਈ ਤਾਂ 1 ਨਵੰਬਰ ਜਿਹੜਾ ਪੰਜਾਬ ਦਿਵਸ ਮਨਾਉਣਾ ਇੱਕ ਤਰ੍ਹਾਂ ਦਾ ਸਾਡੇ ਮੱਥੇ ਤੇ ਕਲੰਕ ਲੱਗ ਗਿਆ।
kejriwal ਹੁਣਾਂ ਦੇ ਬੜੇ ਚਰਚੇ ਨੇ। ਪਹਿਲਾਂ ਜਦੋਂ ਦਿੱਲੀ ਦੇ ਵਿੱਚ ਸ਼ੀਸ਼ ਮਹਿਲ ਬਣਾਇਆ, ਕਹਿੰਦੇ ਵੱਡੇ ਪੱਧਰ ਦੇ ਉੱਪਰ ਇੱਕ ਬੜਾ ਆਲੀਸ਼ਾਨ ਮਹਿਲ ਬਣਾਇਆ ਜਾ ਰਿਹਾ, ਉਹਦੇ ਚਰਚੇ ਛਿੜੇ ਤੇ ਹੁਣ ਚਰਚੇ ਛਿੜ ਰਹੇ ਨੇ ਕਿ ਇੱਕ ਮਹਿਲ ਪੰਜਾਬ ਦੇ ਵਿੱਚ ਵੀ ਬਣ ਰਿਹਾ ਹੈ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਭਾਰਤੀ ਜਨਤਾ ਪਾਰਟੀ ਜਾਂ ਕੁਝ ਵਿਰੋਧੀ ਧਿਰਾਂ ਅਰਵਿੰਦ kejriwal ਹੀ ਉਹਨਾਂ ਲਈ ਵੱਡਾ ਮੁੱਦਾ ਹੈ। ਹੜ੍ਹਾਂ ਦੀ ਤਬਾਹੀ ਹੋਈ ਹੈ, ਜਿਸ ਕਦਰ ਜਿਹੜਾ ਹੈਗਾ ਪੰਜਾਬ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਦੀ ਕੋਈ ਗੱਲ ਨਹੀਂ ਕਰਦਾ। ਮੁੱਖ ਮੰਤਰੀ bhagwantmann ਦੇ ਕੋਠੇ ਚੋਂ ਕੋਠੀ ਮਿਲਦੀ ਹੈ, ਨਹੀਂ ਮਿਲਦੀ, ਇਹਦੇ ਨਾਲ ਪੰਜਾਬ ਦਾ ਕੀ ਨੁਕਸਾਨ ਹੋ ਜਾਏਗਾ ਜਾਂ ਕੀ ਫਾਇਦਾ ਹੋਏਗਾ? ਅਰਵਿੰਦ kejriwal ਨੂੰ ਮੁੱਖ ਮੰਤਰੀ bhagwantmann ਦੇ ਕੋਠੇ ਚੋਂ ਕੋਠੀ ਨਹੀਂ ਮਿਲਦੀ ਤੇ ਪੰਜਾਬ ਵਿਕਾਸ ਕਰ ਜਾਏਗਾ, ਪੰਜਾਬ ਦਾ ਬਹੁਤ ਭਲਾ ਹੋ ਜਾਏਗਾ। ਜੋ ਪੰਜਾਬ ਨੂੰ 1600 ਕਰੋੜ ਰੁਪਇਆ ਦੇਣਾ ਸੀ ਹੜ੍ਹਾਂ ਦਾ, ਉਹ ਦੇ ਦੇਣਗੇ। ਸੜਕਾਂ ਟੁੱਟੀਆਂ ਪਈਆਂ, ਮਾੜੇ ਹਾਲ ਆ, ਬੁਰੇ ਦਿਹਾੜੇ ਆ, ਤਾਂ ਫਿਰ ਪੰਜਾਬ ਦੀਆਂ ਸੜਕਾਂ ਬਣ ਜਾਣਗੀਆਂ।
ਅਵਾਰਾ ਕੁੱਤਿਆਂ ਦੇ ਮਾਮਲੇ ਤੇ ਸੁਪਰੀਮ ਕੋਰਟ ਹਜੇ ਵੀ ਸਖਤ ਨਜ਼ਰ ਆ ਰਿਹਾ। ਉਸੇ ਤਰ੍ਹਾਂ
ਦੂਜੇ ਸੂਬਿਆਂ 'ਚ ਵੱਡੀ ਪੱਧਰ ਤੇ ਗਊ ਸੈਸ ਹੈ, ਹੋਰ ਸਾਰੇ ਟੈਕਸ ਲਏ ਜਾਂਦੇ ਆ, ਤਾਂ ਫਿਰ ਸਾਂਭ ਸੰਭਾਲ ਕਿਉਂ ਨਹੀਂ? ਅਵਾਰਾ ਕੁੱਤੇ ਕੇਵਲ ਜਿਹੜਾ ਹੈਗਾ ਲੋਕਾਂ ਨੂੰ ਕੱਟਦੇ ਨਹੀਂ, ਹਾਦਸਿਆਂ ਦਾ ਵੀ ਕਾਰਨ ਬਣਦਾ। ਬਹੁਤ ਸਾਰੀਆਂ ਥਾਵਾਂ ਤੇ ਮੋਟਰਸਾਈਕਲ ਵਾਲੇ ਆ, ਸਾਈਕਲ ਵਾਲੇ ਜਦੋਂ ਪਿੱਛੇ ਪੈਂਦੇ ਆ ਤਾਂ ਕਈ ਵਾਰੀ ਡਿੱਗਦੇ ਆ ਸੜਕ ਤੇ, ਕਈ ਵਾਰੀ ਲੋਕਾਂ ਦੀ ਜਾਨਾਂ ਤੱਕ ਵੀ ਧੋਣੀਆਂ ਪੈਂਦੀਆਂ, ਉਹਨਾਂ ਨੂੰ ਆਪਣਾ ਹੱਥ ਧੋਣੇ ਪੈਂਦੇ ਆ ਜਾਨ ਤੋਂ ਵੀ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਕਿਉਂਕਿ 1 ਨਵੰਬਰ ਦਾ ਦਿਨ ਹੈ। 1 ਨਵੰਬਰ 1966 ਨੂੰ ਪੰਜਾਬ ਦੇ ਟੋਟੇ ਹੋ ਗਏ ਸਨ ਤੇ ਵੱਡੇ ਪੱਧਰ ਦੇ ਉੱਪਰ ਇਸ ਦੇ ਵਿੱਚੋਂ ਜਿਹੜਾ ਧਰਾਤਲ ਤੌਰ ਤੇ ਕਹਿ ਲਈਏ ਤਾਂ ਦੋ ਸੂਬੇ ਜਿਹੜੇ ਹਰਿਆਣਾ ਤੇ ਹਿਮਾਚਲ ਬਣੇ। ਅੱਜ 59 ਸਾਲ ਹੋ ਗਏ ਨੇ ਇਸ ਗੱਲ ਨੂੰ। ਇਸ ਤੋਂ ਇਲਾਵਾ ਅਰਵਿੰਦ kejriwal ਹੁਣਾਂ ਦੇ ਸ਼ੀਸ਼ ਮਹਿਲ ਨੂੰ ਲੈ ਕੇ ਬਹੁਤ ਚਰਚਾਵਾਂ ਛਿੜੀਆਂ ਹੋਈਆਂ ਨੇ, ਕਿਉਂਕਿ ਉਹਨਾਂ ਦਾ ਇੱਕ ਸ਼ੀਸ਼ ਮਹਿਲ ਹੈ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਵੀ ਬਣਨ ਜਾ ਰਿਹਾ, ਜਿਸ ਦੇ ਇਲਜ਼ਾਮ ਲੱਗ ਰਹੇ ਨੇ। ਸੋ ਅਵਾਰਾ ਕੁੱਤਿਆਂ ਤੇ ਸੁਪਰੀਮ ਕੋਰਟ ਦੇ ਵੱਲੋਂ ਸਖਤੀ ਵਿਖਾਈ ਜਾ ਰਹੀ ਹੈ। ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਤਾਂ ਤੁਹਾਡਾ ਵੀ ਧੰਨਵਾਦ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮਾਮਲੇ ਜਿਹਨੇ ਤੁਸੀਂ ਜ਼ਿਕਰ ਕੀਤਾ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਜ਼ਿਕਰ ਜਿਸ ਤਰ੍ਹਾਂ ਕੀਤਾ ਕਿ 1 ਨਵੰਬਰ 1966, ਅੱਜ ਪੂਰੇ 59 ਸਾਲ ਹੋ ਗਏ ਨੇ ਪੰਜਾਬ ਦੇ ਟੋਟੇ ਹੋਇਆਂ ਨੂੰ। ਹਿਮਾਚਲ ਹਰਿਆਣਾ ਨਿਕਲਿਆ, ਉਸ ਤੋਂ ਬਾਅਦ ਹਿਮਾਚਲ ਤੇ ਹਰਿਆਣੇ ਦੇ ਨਾਲ ਹੀ ਸਾਡੀ ਤਕਰਾਰ ਸ਼ੁਰੂ ਹੋ ਗਈ ਪਾਣੀਆਂ ਨੂੰ ਲੈ ਕੇ ਤੇ ਹੋਰ ਵੱਖ-ਵੱਖ ਮੁੱਦਿਆਂ ਤੇ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ, ਇੰਨੇ ਸਾਲਾਂ ਬਾਅਦ ਹੁਣ ਕਿਸ ਸਥਿਤੀ ਉੱਪਰ ਖੜੇ ਹੋਏ ਹਾਂ ਅਸੀਂ?
ਪਹਿਲਾਂ ਜਿਸ ਤੁਸੀਂ ਅੰਕੜੇ ਦਾ ਜ਼ਿਕਰ ਕੀਤਾ ਹੈ ਕਿ 59 ਸਾਲ ਹੋ ਗਏ, ਮੈਂ ਕਹਾਂਗਾ ਕਿ 60ਵੇਂ ਸਾਲ 'ਚ ਦਾਖਲ ਹੋਣ ਲੱਗਿਆ। 60 ਸਾਲ ਬਾਅਦ ਕਹਿੰਦੇ ਕਿ ਵੀ ਬਿਲਕੁਲ ਮੈਚੁਰ ਹੁੰਦਾ ਕੋਈ ਵੀ, ਚਾਹੇ ਵਿਅਕਤੀ ਦੀ ਗੱਲ ਕਰ ਲਈਏ ਚਾਹੇ ਕਿਸੇ ਸੰਸਥਾ ਦੀ ਗੱਲ ਕਰ ਲਈਏ, ਤੇ 60 ਸਾਲਾਂ ਦੇ ਨਿਕਲ ਜਾਣ ਦੇ ਬਾਵਜੂਦ ਪੰਜਾਬ ਨੇ ਤਾਂ ਨਾ ਆਪਣੇ ਕਦੇ ਦਿਨ ਦੇਖੇ ਹੈ, ਜਿੱਦਾਂ ਕਹਿੰਦੇ ਕਿ ਨਾ ਹੀ ਕਦੇ ਜਵਾਨੀ ਦੇਖੀ ਤੇ ਬੁਢਾਪਾ ਦਾ ਕੀ ਦੇਖਣਾ ਹੈ।
ਹੂੰ
ਪੰਜਾਬ ਦੀ ਜਿਸ ਤਰ੍ਹਾਂ ਦੀ ਸਥਿਤੀ ਅੱਜ 1 ਨਵੰਬਰ,
ਜੀ,
ਕਾਹਦੀਆਂ ਖੁਸ਼ੀਆਂ ਮਨਾਏ ਪੰਜਾਬ? ਕੀ ਪੰਜਾਬ ਨੂੰ ਆਪਣੇ ਹੱਕ ਹਕੂਕ ਮਿਲ ਗਏ ਹੈ? ਪੰਜਾਬ ਨੂੰ ਚੰਡੀਗੜ੍ਹ ਰਾਜਧਾਨੀ ਮਿਲ ਗਈ ਹੈ, ਪੰਜਾਬੀ ਬੋਲਦੇ ਇਲਾਕੇ ਮਿਲ ਗਏ ਹੈ, ਦਰਿਆਈ ਪਾਣੀਆਂ ਦਾ ਹੱਕ ਮਿਲ ਗਿਆ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਬਹੁਤ ਸਾਰੇ ਮਾਮਲੇ ਹੈ ਜਿਹੜੇ ਸਿੱਧੇ ਤੌਰ ਤੇ ਜੁੜੇ ਹੋਏ ਹੈ। ਸੋ 1 ਨਵੰਬਰ ਇੱਕ ਪਾਸੇ ਹਰਿਆਣਾ ਵੱਡੇ ਪੱਧਰ ਤੇ ਆਪਣੇ ਗੁਆਂਢ ਦੇ ਵਿੱਚ ਹੀ ਪੰਚਕੂਲੇ ਸਮਾਗਮ ਰੱਖ ਰਿਹਾ, ਜਿੱਥੇ ਮਹਿਲਾਵਾਂ ਦੇ ਲਈ ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਆਰਥਿਕ ਸਹਾਇਤਾ ਦਾ ਮਦਦ ਦਾ ਐਲਾਨ ਕੀਤਾ ਜਾਏਗਾ। ਚੰਡੀਗੜ੍ਹ ਦੀ ਜੇ ਆਪਾਂ ਗੱਲ ਕਰੀਏ, ਚੰਡੀਗੜ੍ਹ ਦਾ ਆਪਣਾ ਬਣਿਆ ਹੀ ਨਹੀਂ, ਕਿਉਂਕਿ ਇਹ ਤਾਂ ਯੂਟੀ ਹੈ। ਯੂਟੀ ਦੇ ਤੌਰ ਤੇ ਹਰਿਆਣਾ ਦਾ ਵੀ ਓਨਾ ਹੀ ਅਧਿਕਾਰ ਤੇ ਪੰਜਾਬ ਦਾ ਵੀ ਓਨਾ ਹੀ ਅਧਿਕਾਰ।
ਜੀ
ਸੋ ਅਕਸਰ ਮੈਂ ਦੇਖਦਾ ਜੇ ਪਿਛਲੇ ਲੰਬੇ ਸਮੇਂ 'ਚ 1966 ਦੇ ਪੁਨਰਗਠਨ ਤੋਂ ਬਾਅਦ ਜਿਹੜੇ ਮੁੱਖ ਮੰਤਰੀ ਰਹੇ ਆ ਸਮੇਂ-ਸਮੇਂ ਤੇ, ਪਹਿਲਾਂ ਤਾਂ ਕਿਸੇ ਨੇ ਚੱਜ ਨਾਲ, ਜੇ ਆਪਾਂ ਇਸ ਅੱਜ ਦੇ ਦਿਨ ਦੀ ਗੱਲ ਕਰੀਏ, ਪੰਜਾਬ ਦਿਵਸ ਮਨਾਇਆ ਹੀ ਨਹੀਂ, ਨਾ ਕਿਸੇ ਸਮਾਗਮ ਤੇ ਗਏ ਹੈ।
ਹੂੰ
ਇੰਨੇ ਅਰਸੇ ਦੌਰਾਨ ਵੱਧ ਤੋਂ ਵੱਧ 5 ਮੁੱਖ ਮੰਤਰੀ ਹੈ ਜਿਹੜੇ ਪੰਜਾਬ ਦਿਵਸ ਦੇ ਸਮਾਗਮ ਤੇ ਗਏ ਹੋਣਗੇ। ਉਹ ਵੀ ਭਾਸ਼ਾ ਵਿਭਾਗ ਪਟਿਆਲਾ ਸਮਾਗਮ ਕਰਦਾ ਹੈ, ਇੱਕ ਮਹੀਨਾ ਸਮਾਗਮ ਚੱਲਦੇ ਹੈ। ਤੇ ਪਰ ਜਦੋਂ ਦੀ ਮੌਜੂਦਾ ਸਰਕਾਰ ਆਈ ਹੈ, ਮੁੱਖ ਮੰਤਰੀ bhagwantmann ਦੀ ਸਰਕਾਰ ਦਾ ਜੇ ਆਪਾਂ ਜ਼ਿਕਰ ਕਰੀਏ, ਇਹ ਤਾਂ ਆਪਣੇ ਸਮੇਂ ਦੌਰਾਨ ਇੱਕ ਵਾਰੀ ਵੀ 1 ਨਵੰਬਰ ਨੂੰ ਕਿਸੇ ਦਿਵਸ ਦੇ ਉੱਤੇ ਨਹੀਂ ਗਏ ਕਿ ਜਿਹੜਾ ਚਾਹੇ ਭਾਸ਼ਾ ਵਿਭਾਗ ਦੀ ਗੱਲ ਕਰੀਏ ਜਾਂ ਹੋਰ ਸਰਕਾਰੀ ਕੋਈ ਦਿਵਸ ਦੀ ਗੱਲ ਕਰ ਲਈਏ।
ਜੀ
ਆਖਰ ਮਨਾਇਆ ਵੀ ਕਿਉਂ ਜਾਏ? ਕੀ ਮਿਲਿਆ ਪੰਜਾਬ ਨੂੰ? ਮੈਂ ਤਾਂ ਬੀਇੰਗ ਏ ਜਰਨਲਿਸਟ ਇਹ ਵੀ ਕਹਿਣਾ ਚਾਹਾਂਗਾ ਕਿ 1 ਨਵੰਬਰ 1966 ਨੂੰ ਤਾਂ ਨਹੀਂ ਸੀ ਪਤਾ ਜੋ ਮੰਦਭਾਗਾ ਵਰਤਾਰਾ 1984 ਨੂੰ 1 ਨਵੰਬਰ ਨੂੰ ਵਾਪਰਿਆ। ਪੰਜਾਬ ਦੇ ਦਾ ਰਹਿਣ ਵਾਲੇ ਪੰਜਾਬ ਦੇ ਵਾਸੀ, ਕੋਈ ਦਿੱਲੀ ਰਹਿੰਦਾ ਜਾ ਕੇ, ਕੋਈ ਦੇਸ਼ ਦੇ ਕਿਸੇ ਸੂਬੇ 'ਚ ਰਹਿੰਦਾ ਜਾ ਕੇ, ਜਿਸ ਕਦਰ 84 ਦਾ ਕਤਲੇਆਮ ਹੋਇਆ, ਮੈਂ ਤਾਂ ਕਹਾਂਗਾ ਕਿ ਸਾਡੇ ਲਈ ਤਾਂ, ਪੰਜਾਬੀਆਂ ਲਈ ਤਾਂ ਜਿਹੜਾ 1 ਨਵੰਬਰ ਆ ਉਹ ਕਾਲਾ ਦਿਵਸ ਹੈ।
ਜੀ ਹੂੰ
ਕਾਹਦੀਆਂ ਖੁਸ਼ੀਆਂ?
ਜੀ।
ਜਿਸ ਘਰ ਦੇ 'ਚ ਸੋਗ ਪਿਆ ਹੋਵੇ, ਜਿਸ ਘਰ ਦੇ, ਜਿਸ ਪਰਿਵਾਰ ਦੇ ਲੋਕ ਕੋਹ ਕੋਹ ਕੇ 1 ਨਵੰਬਰ ਨੂੰ ਹੀ ਮਾਰੇ ਗਏ ਹੋਣ, ਪਤਾ ਨਹੀਂ ਕਿਉਂ ਜਿਹੜੀਆਂ, ਮੈਂ ਤਾਂ ਇਹ ਸਮਝਦਾ ਵੀ ਪੰਜਾਬ ਵਿਧਾਨ ਸਭਾਵਾਂ ਹੁੰਦੀਆਂ, ਉੱਥੇ ਕਿਉਂ ਨਹੀਂ ਫੈਸਲਾ ਲਿਆ ਗਿਆ ਕਿ ਅਸੀਂ 1 ਨਵੰਬਰ ਨਹੀਂ ਮਨਾਵਾਂਗੇ। ਕਾਹਦਾ ਪੰਜਾਬੀ ਦਿਵਸ ਹੈ? ਨਾ ਪੰਜਾਬ ਨੂੰ ਕੁਝ ਮਿਲਿਆ, ਬਲਕਿ ਇੱਕ ਦੇਸ਼ ਦੇ ਮੱਥੇ ਤੇ ਜ਼ਰੂਰ ਇੱਕ ਕਾਲਖ ਲੱਗ ਗਈ ਹੈ ਕਿ ਆਪਣੇ ਦੇਸ਼ ਦੇ ਵਸਨੀਕਾਂ ਨੂੰ ਕਿਸ ਕਦਰ ਕੋਹ ਕੋਹ ਕੇ ਕਤਲ ਕੀਤਾ ਗਿਆ।
ਜੀ।
ਨਿਆਂ ਤੇ ਇਨਸਾਫ ਲਈ ਆਪਾਂ ਹਮੇਸ਼ਾ ਜ਼ਿਕਰ ਕਰਦੇ ਹਾਂ ਔਰ ਅੱਜ ਦੇ ਦਿਨ ਤੇ ਜ਼ਿਕਰ ਕਰਨਾ ਬਣਦਾ ਹੀ ਹੈ।
ਬਿਲਕੁਲ।
ਮੈਂ ਤਾਂ ਉਹਨਾਂ ਲੋਕਾਂ ਦੀ ਵੀ ਗੱਲ ਕਰਾਂਗਾ ਜਿਹੜੇ ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ। ਕਦੇ ਕਿਸੇ ਨੇ ਨਹੀਂ ਕਿਹਾ ਕਿ ਆਪਾਂ 1 ਨਵੰਬਰ ਕਾਹਦੇ ਲਈ ਮਨਾਉਂਦੇ ਹਾਂ। 1 ਨਵੰਬਰ ਤਾਂ ਸਾਡੇ ਲਈ ਇੱਕ ਤਰ੍ਹਾਂ ਦਾ ਮਾਤਮੀ ਦਿਨ ਬਣ ਕੇ ਆਉਂਦਾ ਹੈ।
ਬਿਲਕੁਲ।
ਜਿਸ ਕਦਰ ਲਹੂ ਲੁਹਾਨ ਹੋਏ ਪੰਜਾਬੀ, ਜਿਸ ਕਦਰ ਲਹੂ ਲੁਹਾਨ ਹੋਏ ਸਿੱਖ ਭਾਈਚਾਰਾ, ਤੇ ਫਿਰ ਉਹਨਾਂ ਲਈ ਕਿੱਥੋਂ ਇਹ ਸ਼ੋਭਾ ਦਿੰਦਾ ਕਿ ਦਿਨ ਮਨਾਇਆ ਜਾਵੇ। ਸੋ ਸਾਡੇ ਲਈ ਤਾਂ 1 ਨਵੰਬਰ ਜਿਹੜਾ ਪੰਜਾਬ ਦਿਵਸ ਮਨਾਉਣਾ ਇੱਕ ਤਰ੍ਹਾਂ ਦਾ ਸਾਡੇ ਮੱਥੇ ਤੇ ਕਲੰਕ ਲੱਗ ਗਿਆ 1 ਨਵੰਬਰ ਦੇ ਨਾਂ ਦੇ ਉੱਤੇ, ਕਿਉਂਕਿ 1 ਨਵੰਬਰ ਨਾਲ ਪੰਜਾਬ ਨੂੰ ਕੁਝ ਮਿਲਿਆ ਤੇ ਜਿਹੜੇ ਪੰਜਾਬੀ ਸੀ ਉਹਨਾਂ ਨੂੰ ਜਿਸ ਕਦਰ ਕੋਹ ਕੋਹ ਕੇ ਇਸ ਮੁਲਕ ਦੇ ਅੰਦਰ ਮਾਰਿਆ ਗਿਆ ਤੇ ਅੱਜ ਨਿਆਂ ਤੇ ਇਨਸਾਫ ਲਈ ਦਰ ਦਰ ਠੋਕਰਾਂ ਖਾ ਰਿਹਾ।
ਜੀ।
ਇਸ ਲਿਹਾਜ਼ ਨਾਲ ਤਾਂ 1 ਨਵੰਬਰ ਮਨਾਉਣਾ ਹੀ ਨਹੀਂ ਬਣਦਾ, ਕਿਉਂਕਿ ਕਿਸੇ ਤਰੀਕੇ ਦੇ ਨਾਲ ਵੀ ਵਾਜਬ ਨਹੀਂ ਠਹਿਰਾਇਆ ਜਾ ਸਕਦਾ ਕਿ ਆਖਿਰ ਮਨਾਏ ਤਾਂ ਪੰਜਾਬ ਕਿਉਂ 1 ਨਵੰਬਰ ਮਨਾਏ। ਮੈਨੂੰ ਲੱਗਦਾ ਜੇ ਮੁੱਖ ਮੰਤਰੀ bhagwantmann ਨੇ ਵੀ ਇਸ ਦਿਵਸ ਤੋਂ ਟਾਲਾ ਵੱਟਿਆ ਹੋਏਗਾ ਤਾਂ ਸਹੀ ਵੱਟਿਆ।
ਬਿਲਕੁਲ।
ਮੁੱਖ ਮੰਤਰੀ ਨੇ ਆਪਣੇ ਤੌਰ ਤੇ ਇੱਕ ਸੂਬੇ ਦੇ ਮੁਖੀ ਹੋਣ ਦੇ ਨਾਤੇ ਬੇਸ਼ੱਕ ਕੋਈ ਉੱਦਾਂ ਦੀ ਗੱਲ ਨਾ ਕਰੀ ਹੋਵੇ, ਪਰ ਬੀਇੰਗ ਏ ਜਰਨਲਿਸਟ ਆਪਾਂ ਜਾਣਦੇ ਹਾਂ ਕਿ ਕਿਸੇ ਵੀ ਸੂਬੇ ਦੀ ਸਰਕਾਰ ਕਿਹੜੇ ਮੂੰਹ ਨਾਲ 1 ਨਵੰਬਰ ਮਨਾਏਗੀ।
ਹੂੰ।
ਮੈਨੂੰ ਉਹ ਦਿਨ ਵੀ ਯਾਦ ਹੈ ਜਦੋਂ 1966 ਦੇ ਪੁਨਰਗਠਨ ਦੀ ਆਪਾਂ ਗੱਲ ਕਰਦੇ ਹਾਂ, ਉਸ ਤੋਂ ਬਾਅਦ ਰਜੀਵ ਲੌਂਗੋਵਾਲ ਸਮਝੌਤਾ ਹੋਇਆ।
ਜੀ।
ਉਸ ਸਮਝੌਤੇ ਦੀ SYL ਦੀ ਗੱਲ ਹੋਈ, ਉਸ ਸਮਝੌਤੇ ਦੀ ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰਨ ਦੀ ਗੱਲ ਹੋਈ, ਪੰਜਾਬ ਦੇ ਅਧਿਕਾਰਾਂ ਦੀ ਗੱਲ ਹੋਈ।
ਬਿਲਕੁਲ।
ਕਿੱਧਰ ਗਿਆ ਚੰਡੀਗੜ੍ਹ? ਜਾਣੀ ਉਸ ਸਮਝੌਤੇ ਦੇ ਵਿੱਚੋਂ ਵੀ SYL ਜ਼ਰੂਰ ਪੰਜਾਬ ਦੇ ਗਲ, ਜਿਵੇਂ ਕਿ ਮਰਿਆ ਵਾ ਸੱਪ ਪੈ ਗਿਆ, ਨਾ ਉਹ ਸੱਪ ਲੱਥਦਾ ਤੇ ਨਾ ਹੀ ਖਹਿੜਾ ਛੱਡਦਾ। SYL ਤੇ ਜ਼ਰੂਰ ਰੌਲਾ ਪੈਂਦਾ, ਅਗਲੇ ਦਿਨਾਂ 'ਚ ਸੁਪਰੀਮ ਕੋਰਟ ਫੇਰ ਮਾਮਲਾ, ਪਾਣੀਆਂ ਦੇ ਮੁੱਦੇ ਦੀ ਗੱਲ, ਇਹ ਤਾਂ ਸਾਰਾ ਕੁਝ ਬਖੇੜਾ ਜਿਹੜਾ ਹੈਗਾ ਹੈਗਾ ਜ਼ਰੂਰ, ਪਰ ਦੂਜੇ ਪਾਸੇ ਪੰਜਾਬ ਦੇ ਲਈ ਤਾਂ ਕੁਝ ਵੀ ਨਹੀਂ ਹੋਇਆ, ਨਾ 1966 ਤੋਂ ਬਾਅਦ ਹੋਇਆ ਤੇ ਨਾ ਰਜੀਵ ਲੌਂਗੋਵਾਲ ਸਮਝੌਤੇ ਤੋਂ ਬਾਅਦ ਹੋਇਆ। ਸੋ ਪੰਜਾਬੀ ਕਾਹਦੀਆਂ 1 ਨਵੰਬਰ ਦੀਆਂ ਖੁਸ਼ੀਆਂ ਮਨਾਉਣ? ਇਸੇ ਕਰਕੇ ਮੈਂ ਦੇਖਿਆ ਕਿ ਅੱਜ ਜਦੋਂ ਆਪਾਂ ਮੀਡੀਆ ਦੀ ਗੱਲ ਕਰਦੇ ਹਾਂ, ਕਿਸੇ ਵੀ ਪ੍ਰਿੰਟ ਮੀਡੀਆ ਦੇ ਇੱਕ ਵੀ ਅਖਬਾਰ ਨੇ ਇਸ ਮਾਮਲੇ ਤੇ ਸੰਪਾਦਕੀ ਨਹੀਂ ਲਿਖਿਆ ਕਿ ਪੰਜਾਬ ਦਿਵਸ ਅੱਜ ਜਾਂ 1 ਨਵੰਬਰ ਹੈ, ਕਿਉਂ ਨਾ ਮਨਾਇਆ ਜਾਵੇ।
ਜੀ।
ਇਸ ਕਰਕੇ ਇਹ ਦਿਵਸ ਹੀ ਸਾਡੇ ਲਈ ਕੋਈ ਮਾਇਨਾ ਨਹੀਂ ਰੱਖਦਾ ਜੀ।
ਜੀ ਬਿਲਕੁਲ। ਸੋ ਹਰਿਆਣਾ ਦਿਵਸ ਹੋ ਸਕਦਾ ਹੈ, ਹਿਮਾਚਲ ਦਿਵਸ ਹੋ ਸਕਦਾ ਹੈ, ਕਿਉਂਕਿ ਉਹ ਸਾਡੇ ਪੰਜਾਬ ਦੇ ਵਿੱਚੋਂ ਨਿਕਲੇ ਨੇ। ਪੰਜਾਬ ਪਹਿਲਾਂ ਹੀ ਪੰਜਾਬ ਸੀ, ਪੰਜਾਬ ਕੋਈ ਨਵਾਂ ਨਹੀਂ ਬਣਿਆ। ਸੋ ਤੁਹਾਡੀ ਗੱਲ ਬਿਲਕੁਲ ਵਾਜਿਬ ਹੈ। ਅੱਗੇ ਗੱਲ ਸਿੱਧੂ ਸਾਹਿਬ ਅਰਵਿੰਦ kejriwal ਹੋਣਾ ਦੀ ਕਰਾਂਗੇ। ਅਰਵਿੰਦ kejriwal ਹੋਣਾ ਦੇ ਬੜੇ ਚਰਚੇ ਨੇ। ਪਹਿਲਾਂ ਜਦੋਂ ਦਿੱਲੀ ਦੇ ਵਿੱਚ ਸ਼ੀਸ਼ ਮਹਿਲ ਬਣਾਇਆ, ਕਹਿੰਦੇ ਵੱਡੇ ਪੱਧਰ ਦੇ ਉੱਪਰ ਇੱਕ ਬੜਾ ਆਲੀਸ਼ਾਨ ਮਹਿਲ ਬਣਾਇਆ ਜਾ ਰਿਹਾ, ਉਹਦੇ ਚਰਚੇ ਛਿੜੇ ਤੇ ਹੁਣ ਚਰਚੇ ਛਿੜ ਰਹੇ ਨੇ ਕਿ ਇੱਕ ਮਹਿਲ ਪੰਜਾਬ ਦੇ ਵਿੱਚ ਵੀ ਬਣ ਰਿਹਾ ਹੈ ਤੇ ਇਲਜ਼ਾਮ ਨੇ ਜਿਹੜੇ ਉਹ aamadmiparty ਦੇ ਹੀ ਜਿਹੜੇ ਐਮਪੀ ਨੇਗੇ ਮਾਲੀਵਾਲ, ਜੋ ਕਿ ਪਿਛਲੇ ਦਿਨੇ ਵੀ ਚਰਚਾ 'ਚ ਰਹੇ ਸੀ ਅਰਵਿੰਦ kejriwal ਹੋਣਾ ਦੇ ਨਾਲ ਖੈਬੜਬਾਜੀ ਤੋਂ ਬਾਅਦ, ਸੋ ਉਹਨਾਂ ਨੇ ਇਲਜ਼ਾਮ ਲਗਾਏ ਨੇ, ਕਹਿੰਦੇ ਪੰਜਾਬ ਦੇ ਸੀਐਮ ਫੰਡ ਦੇ ਵਿੱਚੋਂ ਪੈਸਾ ਜਾ ਰਿਹਾ ਹੈ ਤੇ ਅਰਵਿੰਦ kejriwal ਹੋਣਾ ਦਾ ਨਵਾਂ ਸ਼ੀਸ਼ ਮਹਿਲ ਤਿਆਰ ਹੋ ਰਿਹਾ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦੀ ਬਜਾਏ ਭਾਰਤੀ ਜਨਤਾ ਪਾਰਟੀ ਜਾਂ ਕੁਝ ਵਿਰੋਧੀ ਧਿਰਾਂ ਅਰਵਿੰਦ kejriwal ਹੀ ਉਹਨਾਂ ਲਈ ਵੱਡਾ ਮੁੱਦਾ ਹੈ। ਪੰਜਾਬ ਮੁੱਦੇ ਤੇ ਗੱਲ ਕਰਨ ਨੂੰ ਪੰਜਾਬ ਵਾਲੇ ਬਹੁਤ ਕੁਝ ਗੱਲਾਂ ਕਰ ਰਹੇ, ਆਪਾਂ ਪਿਛਲੇ ਦਿਨਾਂ 'ਚ ਲਗਾਤਾਰ ਬੋਲ ਰਹੇ ਹਾਂ। ਜਿਸ ਕਦਰ ਪੰਜਾਬ 'ਚ ਹੜ੍ਹਾਂ ਦੀ ਤਬਾਹੀ ਹੋਈ ਹੈ, ਜਿਸ ਕਦਰ ਜਿਹੜਾ ਹੈਗਾ ਪੰਜਾਬ ਦਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਦੀ ਕੋਈ ਗੱਲ ਨਹੀਂ ਕਰਦਾ।
ਬਿਲਕੁਲ
ਪੰਜਾਬ ਦੇ ਦਰਿਆਈ ਪਾਣੀ ਦੀ ਰਾਖੀ ਦੀ ਕੋਈ ਗੱਲ ਨਹੀਂ ਕਰਦਾ। ਜਿੱਦਾਂ ਆਪਾਂ ਜ਼ਿਕਰ ਕਰਕੇ ਹਟੇ ਹਾਂ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਜਾਗਾ ਕਿਸੇ ਵਿਰੋਧੀ ਧਿਰ ਜਿਹੜਾ ਇੱਕ ਦੇ ਮੂੰਹੋਂ ਨਿਕਲੇ ਕਿ ਚੰਡੀਗੜ੍ਹ ਜੇ ਪੰਜਾਬ ਦਾ ਹੱਕ ਹੈ ਤਾਂ ਪੰਜਾਬ ਨੂੰ ਕਿਉਂ ਨਾ ਦਿੱਤਾ ਜਾਵੇ। ਅਰਵਿੰਦ kejriwal ਨੂੰ ਮੁੱਖ ਮੰਤਰੀ bhagwantmann ਦੇ ਕੋਠੇ ਚੋਂ ਕੋਠੀ ਮਿਲਦੀ ਹੈ, ਨਹੀਂ ਮਿਲਦੀ, ਇਹਦੇ ਨਾਲ ਪੰਜਾਬ ਦਾ ਕੀ ਨੁਕਸਾਨ ਹੋ ਜਾਏਗਾ ਜਾਂ ਕੀ ਫਾਇਦਾ ਹੋਏਗਾ? ਮੰਨ ਲਿਆ ਜਾਏ ਕਿ ਅਰਵਿੰਦ kejriwal ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਟੇ ਚੋਂ ਕੋਠੀ ਨਹੀਂ ਮਿਲਦੀ, ਫਿਰ ਪੰਜਾਬ ਵਿਕਾਸ ਕਰ ਜਾਏਗਾ, ਪੰਜਾਬ ਦਾ ਬਹੁਤ ਭਲਾ ਹੋ ਜਾਏਗਾ। ਫਿਰ ਚਲੋ ਮੈਂ ਕਹਿੰਦਾ ਕਿ ਸਾਰੇ ਪੰਜਾਬੀ ਇਕੱਠੇ ਹੋ ਕੇ ਵੀ ਕਹਿ ਦੇਣਾ ਕਿ ਅਰਵਿੰਦ kejriwal ਨੂੰ ਮੁੱਖ ਮੰਤਰੀ ਦੀ ਕੋਠੀ ਨਾ ਦਿਓ, ਤਾਂ ਫਿਰ ਭਾਜਪਾ ਵਾਲੇ ਜੋ ਪੰਜਾਬ ਨੂੰ 1600 ਕਰੋੜ ਰੁਪਇਆ ਦੇਣਾ ਸੀ ਹੜ੍ਹਾਂ ਦਾ, ਉਹ ਦੇ ਦੇਣਗੇ। ਸੜਕਾਂ ਟੁੱਟੀਆਂ ਪਈਆਂ, ਮਾੜੇ ਹਾਲ ਆ, ਬੁਰੇ ਦਿਹਾੜੇ ਆ, ਤਾਂ ਫਿਰ ਪੰਜਾਬ ਦੀਆਂ ਸੜਕਾਂ ਬਣ ਜਾਣਗੀਆਂ। ਪੰਜਾਬ ਦੇ ਪਾਣੀਆਂ ਦਾ ਹੱਕ ਹੈ, ਪੰਜਾਬ ਦੇ ਪਾਣੀਆਂ ਦਾ ਹੱਕ ਪੰਜਾਬੀਆਂ ਨੂੰ ਮਿਲ ਜਾਏਗਾ, MSP ਲਾਗੂ ਹੋ ਜਾਏਗਾ। ਯਾਨੀ ਕਿਹੜੀਆਂ ਗੱਲਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ? ਇਹ ਕਮਾਲ ਦੀ ਗੱਲ ਹੈ, ਇੱਕ ਨੇਤਾ ਦੇ ਕੋਠੀ ਦੇ ਨਾਂ ਦੇ ਉੱਤੇ ਲੈ ਕੇ ਮੁੱਖ ਮੰਤਰੀ ਨੇ ਆਪਣੇ ਕੋਠੀ 'ਚ ਇਹ ਜਿਹੀਆਂ, ਮੈਂ ਕਹਿੰਦਾ ਚੰਡੀਗੜ੍ਹ ਦੇ ਵਿੱਚ, ਮੈਂ ਵੀ ਚੰਡੀਗੜ੍ਹ ਦਾ ਰਹਿਣ ਵਾਲਾ, ਚੰਡੀਗੜ੍ਹ ਦੇ ਸੈਕਟਰਾਂ ਦੇ ਸੈਕਟਰ ਭਰੇ ਪਏ ਹੈ, ਜਿੱਥੇ ਸਰਕਾਰੀ ਕੋਠੀਆਂ, ਜਿੱਥੇ ਮੁਲਾਜ਼ਮਾਂ ਨੂੰ ਮਿਲੀਆਂ, ਅਧਿਕਾਰੀਆਂ ਨੂੰ ਮਿਲੀਆਂ, MLA flat ਹੈ, ਮੰਤਰੀਆਂ ਦੀਆਂ ਕੋਠੀਆਂ, ਜਿਹੜੇ ਮੰਤਰੀ ਕੋਲੇ ਨਹੀਂ ਹੁੰਦੇ ਉਹਨੂੰ ਕਿਰਾਏ ਤੇ ਲੈ ਕੇ ਦਿੰਦੇ ਹੈ। ਤੇ ਜੇ ਮੁੱਖ ਮੰਤਰੀ ਭਗਵੰਤ ਮਾਨ ਅਰਵਿੰਦ kejriwal ਨੂੰ ਇਹ ਕੋਠੀ ਮੰਨ ਲਿਆ ਕਿ ਅਲਾਟ ਕਰ ਵੀ ਦਿੰਦੇ ਆ, ਹਾਲਾਂਕਿ ਉਹ ਕਹਿੰਦੇ ਭਾਜਪਾ ਨੂੰ ਸਵਾਲ ਕਰਦੇ ਆ, ਪਰ ਜੇ ਆਪਾਂ ਬੀਇੰਗ ਜਰਨਲਿਸਟ ਵੀ ਕਹੀਏ, ਜੇ ਅਲਾਟ ਕਰ ਵੀ ਦਿੰਦੇ ਤਾਂ ਕੀ ਭਾਜਪਾ ਵਾਲੇ ਦੱਸਣਗੇ ਕਿ ਪੰਜਾਬ ਦਾ ਕੀ ਭਲਾ ਹੋ ਜਾਏਗਾ ਇਹਦੇ ਨਾਲ?
ਜੀ
Punjab ਨੂੰ ਕਿੰਨੀ ਕੁ ਸਹਾਇਤਾ ਕੇਂਦਰ ਵੱਲੋਂ ਮਿਲੇਗੀ, ਸਵਾਲ ਤਾਂ ਇਹ ਹੈ। ਦੂਜੇ ਪਾਸੇ ਜੋ ਆਪ ਵਾਲੇ ਇਹ ਵੀ ਸਵਾਲ ਉਠਾ ਰਹੇ ਆ ਕਿ ਜੇ ਤੁਸੀਂ ਇਹ ਗੱਲ ਕਹਿ ਰਹੇ ਹੋ ਤਾਂ ਕੋਈ ਚਿੱਠੀ ਪੱਤਰ ਤਾਂ ਦਿਖਾਓ ਨਾ ਕਿ ਅਰਵਿੰਦ kejriwal ਦੇ ਨਾਂ ਦੇ ਉੱਤੇ ਕਿਹੜੀ ਕੋਠੀ ਅਲਾਟ ਕੀਤੀ ਗਈ ਹੈ। ਕੋਈ ਆਖਰਕਾਰ ਰਿਕਾਰਡ 'ਚ ਕੋਈ ਗੱਲ ਤਾਂ ਹੋਏਗੀ ਨਾ। ਆਪਾਂ ਸਰਕਾਰੀ ਕੋਠੀ ਦੀ ਗੱਲ ਕਰਦੇ ਹਾਂ, ਕੋਈ ਇਹ ਤਾਂ ਹੈ ਨਹੀਂ, ਕੋਈ ਵਹੀ ਖਾਤਾ ਤਾਂ ਹੈ ਨਹੀਂ ਕਿ ਵਹੀ ਖਾਤੇ ਲਿਖਿਆ ਕਿਸੇ ਨੇ ਜੋ ਮਰਜ਼ੀ ਲਿਖਤਾ, ਕਿਸੇ ਨੂੰ ਕੀ ਪਤਾ ਕੀ ਹੋਇਆ ਕੀ ਨਹੀਂ ਹੋਇਆ। ਸੋ ਸਰਕਾਰੀ ਤੰਤਰ ਹੈ, ਸਰਕਾਰੀ ਸਿਸਟਮ ਹੈ, ਆਖਰ ਸਰਕਾਰਾਂ ਆਉਂਦੀਆਂ ਜਾਂਦੀਆਂ, ਰਿਕਾਰਡ ਤਾਂ ਕਾਇਮ ਰਹਿੰਦਾ ਹੈ ਕਿ ਉਸ ਰਿਕਾਰਡ ਦੇ ਵਿੱਚ ਅਰਵਿੰਦ kejriwal ਦੇ ਨਾਂ ਤੇ ਜਾਣੀ ਕੁਝ ਦਿਨਾਂ ਲਈ ਇਹ ਦੇਖੋ ਸ਼ਬਦ ਕੀ ਵਰਤੇ ਜਾ ਰਿਹਾ, ਸ਼ੀਸ਼ ਮਹਿਲ ਬਣਾਇਆ ਜਾ ਰਿਹਾ ਹੈ, ਸ਼ੀਸ਼ ਮਹਿਲ ਬਣਾਇਆ ਜਾ ਰਿਹਾ। ਹੁਣ ਸਰਕਾਰੀ ਕੋਠੀ ਨੂੰ ਕਿਹੜਾ ਸ਼ੀਸ਼ ਮਹਿਲ ਬਣਾਇਆ ਜਾ ਰਿਹਾ ਹੈ? ਇੱਕ ਸ਼ਬਦ ਇਹੋ ਜਿਹੇ ਲੱਭੇ ਜਾ ਰਿਹਾ ਜਿਹਦੇ ਨਾਲ ਇੱਕਦਮ ਲੱਗੇ ਹੈ ਸ਼ੀਸ਼ ਮਹਿਲ। ਤਾਜ ਮਹਿਲ ਤਾਂ ਸੁਣਿਆ ਸੀ ਕਹਿੰਦੇ ਲੋਕਾਂ ਨੇ, ਸ਼ੀਸ਼ ਮਹਿਲ ਤਾਂ ਸੁਣਿਆ ਨਹੀਂ, ਸ਼ੀਸ਼ ਮਹਿਲ ਕਿਤੇ ਉਸ ਤੋਂ ਵੱਡਾ ਲੱਗਦਾ। ਸੋ ਇਸ ਤਰ੍ਹਾਂ ਦਾ ਖਿਲਵਾੜ ਪੰਜਾਬ ਦੀ ਰੀਤੀ ਨੀਤੀ ਦੇ ਨਾਲ, ਪੰਜਾਬ ਨਾਲ ਕਿਉਂ ਵਿਰੋਧੀ ਧਿਰਾਂ ਕਰ ਰਹੀਆਂ? ਔਰ ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਭਾਜਪਾ ਦੀ, ਭਾਜਪਾ ਦਾ ਦੇਖੋ ਕੇਂਦਰ 'ਚ ਸੱਤਾਧਾਰੀ ਧਿਰ ਹੈ, Punjab ਇਸ ਤੋਂ ਵੱਡੇ ਸੰਕਟ ਤੋਂ ਨਹੀਂ ਲੰਘ ਰਿਹਾ ਜਿੰਨੇ ਹੁਣ ਵੱਡੇ ਸੰਕਟ ਤੋਂ ਲੰਘ ਰਿਹਾ। ਜੇ ਆਪਾਂ ਗੁਆਂਢ ਹਿਮਾਚਲ ਦੀ ਗੱਲ ਕਰ ਲਈਏ ਤਾਂ ਮੈਂ ਕੱਲ੍ਹ ਹਿਮਾਚਲ ਦੇ ਕਿਸੇ ਪੱਤਰਕਾਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਇੰਨੇ ਪਰਿਵਾਰ ਤਬਾਹ ਹੋ ਗਏ ਹੈ। ਇੱਕ ਵਿਅਕਤੀ ਦੀ ਗੱਲ ਸੁਣਾ ਰਹੇ ਸੀ, ਉਹ ਕਹਿੰਦੇ ਆਪਣੀ ਸਬਜ਼ੀ ਵਾਲਾ ਟਰੱਕ ਲੈ ਕੇ Punjab 'ਚ ਆਇਆ ਤੇ ਪਿੱਛੋਂ ਬਾਰਿਸ਼ਾਂ ਆ ਗਈਆਂ, ਜਦੋਂ ਮੁੜ ਕੇ ਗਿਆ ਤਾਂ ਉਹਦਾ ਘਰ ਨਾਮ ਨਿਸ਼ਾਨ ਹੀ ਖਤਮ ਸੀ, ਉਹਦੇ ਪਰਿਵਾਰ ਦੇ ਪੰਜ ਹੀ ਸੀ, ਪੰਜ ਦੇ ਪੰਜ ਹੀ ਪਤਾ ਨਹੀਂ ਕਿੱਧਰ ਰਹਿ ਗਏ, ਕਿੱਧਰ ਰੁੜ ਗਏ। ਕਹਿੰਦਾ ਉਹ ਵਿਅਕਤੀ ਉਹਨਾਂ ਪੱਥਰਾਂ 'ਚੋਂ ਕਿਤੇ ਆਪਣੇ ਪਰਿਵਾਰ ਲਈ ਲੀਰਾਂ ਹੀ ਲੱਭਦਾ ਫਿਰੇ ਕਿ ਮੇਰੇ ਬੱਚੇ ਦੀ ਕਿਸੇ ਦੀ ਲੀਰ ਹੀ ਮਿਲ ਜੇ, ਮੇਰੀ ਨਿਸ਼ਾਨੀ ਤੇ ਰਹਿ ਜੇ। ਵੱਡੇ ਵੱਡੇ ਪੱਥਰ ਪਏ ਆ, ਮਕਾਨਾਂ ਦੀ ਚੀਜ਼ ਕੋਈ ਨਹੀਂ। ਸੋ ਹਿਮਾਚਲ ਤੇ Punjab ਤਾਂ ਇੰਨੀ ਤਬਾਹੀ ਚੋਂ ਨਿਕਲ ਰਹੇ ਆ, ਮਦਦ ਤਾਂ ਉਹਨਾਂ ਗੱਲਾਂ ਦੀ ਕਰਨ ਦੀ ਲੋੜ ਹੈ। ਯਾਨੀ ਕਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ ਕੋਈ ਦਿਨ, ਔਰ ਮੀਡੀਆ ਵੀ ਇਸ ਗੱਲ ਨੂੰ ਬਹੁਤ ਹਾਈਲਾਈਟ ਕਰਦਾ ਕਿ ਦੇਖੋ ਜੀ ਇੱਦਾਂ ਦੀ ਗੱਲ, ਅਰਵਿੰਦ kejriwal ਸ਼ੀਸ਼ ਮਹਿਲ, ਕਿਉਂਕਿ ਤਮਾਸ਼ਬੀਨਾਂ ਨੂੰ ਇਹ ਗੱਲਾਂ ਚੰਗੀਆਂ ਲੱਗਦੀਆਂ।
ਜੀ ਜੀ
ਮੈਨੂੰ ਨਹੀਂ ਲੱਗਦਾ ਕਿਸੇ ਪੰਜਾਬੀ ਦੇ ਜਿਹੜੇ ਜ਼ਖਮ ਹੈ ਉਹਨਾਂ ਤੇ ਮਲ੍ਹਮ ਲੱਗੇਗੀ ਸ਼ੀਸ਼ ਮਹਿਲ ਦੇ ਮੁੱਦੇ ਨੂੰ ਲੈ ਕੇ। ਸੋ ਪੋਲੀਟੀਕਲ ਪਾਰਟੀਆਂ ਜਿਹੜੀਆਂ ਸੱਤਾ 'ਚ ਬੈਠੀਆਂ ਜਾਂ ਸੱਤਾ ਤੋਂ ਦੂਜੇ ਪਾਸੇ ਵਿਰੋਧੀ ਧਿਰ 'ਚ ਬੈਠੀਆਂ, Punjab ਦੇ ਮੁੱਦਿਆਂ ਦੀ ਗੱਲ ਕਰੋ ਤਾਂ ਸਮਝ ਲੱਗਦੀ ਹੈ।
ਜੀ ਜੀ
ਇੱਦਾਂ ਦੀ ਰਾਜਨੀਤੀ ਕਰਕੇ ਪੰਜਾਬੀਆਂ ਨਾਲ ਖਿਲਵਾੜ ਤੋਂ ਇਲਾਵਾ ਮੈਂ ਸਮਝਦਾ ਹੋਰ ਕੁਝ ਵੀ ਨਹੀਂ ਕੀਤਾ ਜਾ ਰਿਹਾ। ਜੀ
ਜੀ ਸੋ ਸਭ ਅੱਗੇ ਜ਼ਿਕਰ ਹੈ ਜਿਹੜਾ ਉਹ ਅਵਾਰਾ ਕੁੱਤਿਆਂ ਦੇ ਮਾਮਲੇ ਦਾ ਕਰਾਂਗੇ। ਅਵਾਰਾ ਕੁੱਤਿਆਂ ਦੇ ਮਾਮਲੇ ਤੇ ਸੁਪਰੀਮ ਕੋਰਟ ਹਜੇ ਵੀ ਸਖਤ ਨਜ਼ਰ ਆ ਰਿਹਾ ਉਸੇ ਤਰ੍ਹਾਂ, ਤੇ ਇਸ ਵਾਰ ਹੈ ਜਿਹੜਾ ਉਹ ਕਿਹਾ ਗਿਆ ਕਿ ਜਿਹੜੇ ਮੁੱਖ ਸਕੱਤਰ ਨੇ ਵੱਖ-ਵੱਖ ਸੂਬਿਆਂ ਦੇ, ਉਹ ਨਿੱਜੀ ਤੌਰ ਤੇ ਪੇਸ਼ ਹੋਣ ਸੁਪਰੀਮ ਕੋਰਟ ਦੇ ਵਿੱਚ, ਕੋਈ ਆਨਲਾਈਨ ਨਹੀਂ, ਕੋਈ ਵੀਡੀਓ ਕਾਨਫਰੈਂਸਿੰਗ ਨਹੀਂ, ਕਹਿੰਦੇ ਇਹ ਜਿਹਾ ਕੁਝ ਨਹੀਂ ਹੋਣਾ। ਸਿਰਫ ਪੱਛਮੀ ਬੰਗਾਲ ਤੇ ਤੇਲੰਗਾਨਾ ਦੇ ਜਿਹੜੇ ਨੇ ਮੁੱਖ ਸਕੱਤਰ ਨੇ ਉਹਨਾਂ ਨੂੰ ਹੁਕਮ ਨਹੀਂ ਦਿੱਤੇ ਗਏ, ਬਾਕੀ ਸਾਰੇ ਸੂਬਿਆਂ ਦੇ ਸਾਰੇ ਸਕੱਤਰਾਂ ਨੂੰ ਹੁਕਮ ਨੇ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਇਹ ਵੀ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ ਪ੍ਰਭ, ਇਹ ਅਹਿਮ ਮਾਮਲਾ ਹੈ। ਦੇਖੋ, ਸੁਪਰੀਮ ਕੋਰਟ ਇਸ ਮਾਮਲੇ 'ਚ ਬੜਾ ਗੰਭੀਰ ਹੈ। 3 ਨਵੰਬਰ ਨੂੰ ਉਹਨਾਂ ਨੇ ਵੱਖ-ਵੱਖ ਜਿਹੜੇ ਸੂਬੇ ਆ ਉਹਨਾਂ ਦੇ ਮੁੱਖ ਸਕੱਤਰਾਂ ਨੂੰ ਨੋਟਿਸ ਦਿੱਤਾ ਕਿ ਆਪ ਆ ਕੇ ਫਿਜ਼ੀਕਲ ਤੌਰ ਤੇ ਪਰਸਨਲੀ ਸੁਪਰੀਮ ਕੋਰਟ 'ਚ ਅਪੀਅਰ ਹੋ, ਕਿਉਂਕਿ ਕਈ ਮੁੱਖ ਸਕੱਤਰਾਂ ਨੇ ਇਹ ਪਹੁੰਚ ਕੀਤੀ ਸੀ ਕਿ ਜੇ ਅਸੀਂ ਨਾ ਆ ਸਕੀਏ ਕਿਸੇ ਹੋਰ ਅਧਿਕਾਰੀ ਨੂੰ ਭੇਜ ਦਈਏ।
ਜੀ। ਹੂੰ
ਸੁਪਰੀਮ ਕੋਰਟ ਨੇ ਕਿਹਾ ਕਿ ਤੁਹਾਨੂੰ ਹੀ ਆਉਣਾ ਪਏਗਾ, ਤੁਸੀਂ ਕਿਉਂ ਨਹੀਂ ਹਲਫੀਆ ਬਿਆਨ ਦਿੱਤੇ ਇੰਨੀ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ। ਦੇਖੋ, ਕਿਸੇ ਜਾਨਵਰ ਦੀ, ਉਹਦੀ ਸਿਹਤ ਦੀ, ਉਹਦੀ ਜਾਨ ਦੀ ਰੱਖਿਆ ਕਰਨੀ ਵੀ ਜ਼ਿੰਮੇਵਾਰੀ ਬਣਦੀ ਹੈ। ਕਿਤੇ ਇਹ ਵੀ ਨਹੀਂ ਬਣਦਾ ਕਿ ਜਾਨਵਰ ਜਿਹੜਾ ਹੈਗਾ ਦੂਜਿਆਂ ਵਿਅਕਤੀਆਂ ਦੀਆਂ ਜਾਨਾਂ ਲੈਂਦਾ ਫਿਰ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋਵੇ। ਸੋ ਬਹੁਤ ਸਾਰੇ ਨਿਯਮ ਇਸ ਮਾਮਲੇ 'ਚ ਬਣਾਏ ਗਏ ਆ, ਉਹ ਕਹਿੰਦੇ ਉਹਨਾਂ ਦੀ ਪਾਲਣਾ ਕਿਉਂ ਨਹੀਂ ਕੀਤੀ ਜਾਂਦੀ। ਸੁਪਰੀਮ ਕੋਰਟ ਇਸ ਗੱਲ ਤੇ ਸਖਤ ਹਦਾਇਤਾਂ ਦੇ ਰਿਹਾ ਕਿ ਤੁਸੀਂ ਆਓ, ਆ ਕੇ ਦੱਸੋ ਤਾਂ ਸਹੀ ਕਿ ਆਪਣੋ ਆਪਣੇ ਸੂਬਿਆਂ 'ਚ ਤੁਸੀਂ ਅਵਾਰਾ ਕੁੱਤਿਆਂ ਨੂੰ ਸਾਂਭਣ ਲਈ, ਲੋਕਾਂ ਨੂੰ ਉਹਨਾਂ ਦੇ ਹਮਲਿਆਂ ਤੋਂ ਬਚਾਉਣ ਲਈ ਕੀ ਕਾਰਵਾਈ ਕਰ ਰਹੇ ਹੋ। ਸਾਡੇ ਮੁਲਕ ਦੇ ਵਿੱਚ ਅਨੇਕਾਂ ਹੋਣਗੇ ਜਿਹੜੇ ਡੌਗ ਲਵਰਸ ਹੈਗੇ ਆ, ਜਿਹੜੇ ਕੁੱਤਿਆਂ ਨੂੰ ਪਿਆਰ ਕਰਦੇ ਆ। ਠੀਕ ਹੈ, ਕੁੱਤਿਆਂ ਨੂੰ ਪਿਆਰ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇਹ ਵੀ ਚੰਗੀ ਗੱਲ ਨਹੀਂ ਕਿ ਅਵਾਰਾ ਕੁੱਤੇ ਜਿਹੜਾ ਆਏ ਦਿਨ ਲੋਕਾਂ ਨੂੰ ਨੋਚਣ, ਕਿਤੇ ਬਜ਼ੁਰਗ, ਕਿਤੇ ਬੱਚੇ, ਕਿਤੇ ਔਰਤਾਂ। ਸੋ ਇਹ ਮਾਮਲਾ ਸਮਾਜਿਕ ਤੌਰ ਤੇ ਵੈਸੇ ਤਾਂ ਜੇ ਦੇਖਿਆ ਜਾਵੇ ਕੇਵਲ ਕੁੱਤਿਆਂ ਨੂੰ ਲਿਆ ਗੱਲ ਮਾਮਲੇ ਨੂੰ ਸੁਪਰੀਮ ਕੋਰਟ ਨੇ, ਅਵਾਰਾ ਡੰਗਰਾਂ ਦਾ ਵੀ ਮੈਂ ਤਾਂ ਸਮਝਦਾ ਕਿ ਮਾਮਲੇ ਦੇ ਨਾਲ ਜੋੜਨਾ ਚਾਹੀਦਾ।
ਜੀ।
ਪੰਜਾਬ 'ਚ ਦੂਜੇ ਸੂਬਿਆਂ 'ਚ ਵੱਡੀ ਪੱਧਰ ਤੇ ਗਊ ਸੈਸ ਹੈ, ਹੋਰ ਸਾਰੇ ਟੈਕਸ ਲਏ ਜਾਂਦੇ ਆ, ਤਾਂ ਫਿਰ ਸਾਂਭ ਸੰਭਾਲ ਕਿਉਂ ਨਹੀਂ?
ਹੂੰ
ਕਿਉਂ ਅਵਾਰਾ ਡੰਗਰ ਸੜਕਾਂ ਤੇ ਘੁੰਮ ਰਹੇ ਆ? ਕਿਉਂ ਅਵਾਰਾ ਡੰਗਰ ਜਿਹੜਾ ਹਾਦਸਿਆਂ ਦਾ ਕਾਰਨ ਬਣਦੇ ਆ?
ਬਿਲਕੁਲ।
ਆਪਾਂ ਜਾਣਦੇ ਹਾਂ ਪਿਛਲੇ ਦਿਨ 'ਚ ਕਿਸ ਤਰ੍ਹਾਂ ਪੰਜਾਬ ਨੇ ਇੱਕ ਆਪਣਾ ਇੰਨਾ ਵੱਡਾ ਪੁੱਤ ਗਵਾ ਲਿਆ ਸਿਰਫ ਹਾਦਸੇ ਦੀ ਵਜ੍ਹਾ ਕਰਕੇ।
ਹੂੰ
ਉਹ ਤਾਂ ਇੱਕ ਚਲੋ ਪ੍ਰੋਮੀਨੈਂਟ ਨਾਂ ਸੀ, ਆਪਾਂ ਜ਼ਿਕਰ ਕਰਦੇ ਹਾਂ, ਪਰ ਆਏ ਦਿਨ ਇੱਦਾਂ ਦੇ ਹਾਦਸੇ ਵਾਪਰਦੇ ਆ।
ਜੀ।
ਅਵਾਰਾ ਕੁੱਤੇ ਕੇਵਲ ਜਿਹੜਾ ਹੈਗਾ ਲੋਕਾਂ ਨੂੰ ਕੱਟਦੇ ਨਹੀਂ, ਹਾਦਸਿਆਂ ਦਾ ਵੀ ਕਾਰਨ ਬਣਦਾ। ਬਹੁਤ ਸਾਰੀਆਂ ਥਾਵਾਂ ਤੇ ਮੋਟਰਸਾਈਕਲ ਵਾਲੇ ਆ, ਸਾਈਕਲ ਵਾਲੇ ਜਦੋਂ ਪਿੱਛੇ ਪੈਂਦੇ ਆ ਤਾਂ ਕਈ ਵਾਰੀ ਡਿੱਗਦੇ ਆ ਸੜਕ ਤੇ, ਕਈ ਵਾਰੀ ਲੋਕਾਂ ਦੀ ਜਾਨਾਂ ਤੱਕ ਵੀ ਧੋਣੀਆਂ ਪੈਂਦੀਆਂ, ਉਹਨਾਂ ਨੂੰ ਆਪਣਾ ਹੱਥ ਧੋਣੇ ਪੈਂਦੇ ਆ ਜਾਨ ਤੋਂ ਵੀ।
ਬਿਲਕੁਲ।
ਸੋ ਅਵਾਰਾ ਜਿਹੜੇ ਡੰਗਰ ਹੋਣ, ਅਵਾਰਾ ਕੁੱਤੇ ਹੋਣ, ਉਹਨਾਂ ਦੀ ਸਾਂਭ ਸੰਭਾਲ ਦਾ ਇੰਤਜ਼ਾਮ ਤਾਂ ਹੋਣਾ ਚਾਹੀਦਾ। ਠੀਕ ਹੈ ਕਿ ਹਰ ਡੰਗਰ ਦੀ ਜਾਨ ਪਿਆਰੀ ਆ, ਉਹਨੂੰ ਰੱਖਿਆ ਕਰਨੀ, ਉਹਨਾਂ ਨੂੰ ਭੋਜਨ ਦੇਣਾ, ਉਹਨਾਂ ਨੂੰ ਖੁਰਾਕ ਦੇਣੀ, ਪੱਠੇ ਦੇਣੇ ਬਣਦੇ ਆ।
ਹੂੰ ਜੀ।
ਇਸੇ ਤਰੀਕੇ ਨਾਲ ਜਿਹੜੇ ਡੌਗ ਲਵਰਸ ਆ ਉਹ ਵੀ ਉਹਨਾਂ ਦੀ ਰਾਖੀ ਕਰਨ, ਪਰ ਇਹਦਾ ਮੰਤਵ ਇਹ ਨਹੀਂ ਹੈਗਾ ਕਿ ਉਹ ਸਮਾਜ ਦੇ ਵਿੱਚ ਉਹਨਾਂ ਦੇ ਵਜ੍ਹਾ ਕਰਕੇ ਹਫੜਾ ਦਫੜੀ ਫੈਲੇ। ਸੋ ਸੁਪਰੀਮ ਕੋਰਟ ਕਾਫੀ ਗੰਭੀਰ ਹੈ ਇਸ ਮਾਮਲੇ 'ਚ। ਲੱਗਦਾ ਹੈ ਕਿ ਜੋ 3 ਨਵੰਬਰ ਆਏਗਾ ਕੋਈ ਨਾ ਕੁਝ ਤਾਂ ਲੈ ਕੇ ਜਾਣਗੇ। ਇੱਕ ਤਾਂ ਇਹ ਕਿਹਾ ਜਾ ਸਕਦਾ ਕਿ ਮਾਮਲਾ ਜ਼ਰੂਰ ਵੱਡਾ ਹੈ। ਦੇਖੋ, ਸੂਬਿਆਂ ਦੀਆਂ ਸਰਕਾਰਾਂ ਨੇ ਪ੍ਰਬੰਧ ਕਰਨੇ ਹੁੰਦੇ ਆ ਹੇਠਲੇ ਪੱਧਰ ਤੇ, ਕਿਸ ਤਰ੍ਹਾਂ ਦੀ DC level ਤੇ, ਬਲਾਕ ਲੈਵਲ ਤੇ ਜਿੱਦਾਂ ਕੁੱਤਿਆਂ ਨੂੰ ਸੰਭਾਲਣ ਦੀ ਗੱਲ ਹੈ, ਕਿੱਦਾਂ ਰੋਕਣ ਦੀ ਗੱਲ ਹੈ, ਕੀ ਉਹਨਾਂ ਲਈ ਰੱਖਣ ਦੇ ਇੰਤਜ਼ਾਮ ਕਰਨੇ ਆ। ਤੇ ਹੁਣ ਜੋ 3 ਨਵੰਬਰ ਆ, ਪਰ ਸੁਪਰੀਮ ਕੋਰਟ ਨੇ ਸਪਸ਼ਟ ਕਰ ਦਿੱਤਾ ਕਿ ਜਿਹੜਾ ਮੁੱਖ ਸਕੱਤਰ ਆ ਉਹ ਆਓ, ਆ ਕੇ ਤੁਸੀਂ ਜਾਣਕਾਰੀ ਦਿਓ ਕਿ ਕੀ ਕਰ ਰਹੇ ਹੋ ਆਪਾਂ ਇਸ ਸਿਸਟਮ ਨੂੰ ਲੈ ਕੇ। ਜੀ।
ਜੀ ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ DIG ਭੁੱਲਰ ਹੁਣਾਂ ਦਾ ਕਰ ਲੈਂਦੇ ਹਾਂ। DIG ਭੁੱਲਰ ਇਸ ਸਮੇਂ ਬੁੜੈਲ ਜੇਲ੍ਹ ਦੇ ਵਿੱਚ ਨੇ ਤੇ ਨਿਆਂਇਕ ਹਿਰਾਸਤ ਦੇ ਨਾਲ ਨਾਲ ਰਿਮਾਂਡ ਦੇ ਵਿੱਚ ਨੇ। ਵੱਡੀ ਗੱਲ ਕਹੀਏ ਤਾਂ ਰਿਮਾਂਡ ਉਹਨਾਂ ਦਾ ਲਗਾਤਾਰ ਚੱਲ ਰਿਹਾ। ਸੋ ਅਜਿਹੇ ਸਮੇਂ ਦੇ ਵਿੱਚ ਸਵਾਲ ਇਹ ਨਿਕਲ ਕੇ ਆ ਰਿਹਾ, ਕਹਿੰਦੇ ਕਿ ਜਦੋਂ ਵੀ ਉਹਨਾਂ ਤੋਂ ਪੁੱਛਗਿੱਛ ਹੈ ਜਿਹੜੀ ਉਹ ਟੀਮ ਕਰਦੀ ਹੈ, ਉਹ ਕਹਿੰਦੇ ਜੀ ਮੇਰੀ ਸਿਹਤ ਠੀਕ ਨਹੀਂ ਹੈ ਤੇ ਕਹਿੰਦੇ ਉਹ ਕੋਆਪਰੇਟ ਨਹੀਂ ਕਰ ਰਹੇ, ਪ੍ਰੋਪਰ ਜਿਹੜੇ ਸਵਾਲਾਂ ਦੇ ਜਵਾਬ ਹੈ ਉਹ DIG ਭੁੱਲਰ ਦੇ ਵੱਲੋਂ ਨਹੀਂ ਦਿੱਤੇ ਜਾ ਰਹੇ ਟੀਮ ਨੂੰ, ਜਿਸ ਕਰਕੇ ਜਿਹੜੀ ਸਮੱਸਿਆ ਹੈ ਉਹ ਵੱਧਦੀ ਜਾ ਰਹੀ ਹੈ ਤੇ ਹੁਣ ਲਗਾਤਾਰ ਪੁੱਛਗਿੱਛ ਹੈ ਜਿਹੜੀ ਉਹ ਹਰ ਰੋਜ਼ ਹੈ ਜਿਹੜੀ ਉਹ ਟੀਮ ਕਰ ਰਹੀ ਹੈ। ਜੀ।
ਦੇਖੋ, DIG ਭੁੱਲਰ ਕੋਆਪਰੇਟ ਕਰ ਰਿਹਾ ਕਿ ਨਹੀਂ ਕਰ ਰਹੇ, ਇਹ ਤਾਂ ਜਿਹੜਾ ਸੂਤਰਾਂ ਦੀਆਂ ਜਾਣਕਾਰੀਆਂ ਹੈਗੀਆਂ, ਇਹਦੇ ਬਾਰੇ ਤਾਂ ਆਪਾਂ ਕੋਈ ਕਮੈਂਟ ਨਹੀਂ ਕਰ ਸਕਦੇ। ਪਰ ਜੋ ਸਾਹਮਣੇ ਹੈਗੀ ਗੱਲ, ਦੇਖੋ, ਇੱਕ ਪਾਸੇ ਤਾਂ CBI ਦਾ ਮਾਮਲਾ ਹੈ, ਦੂਜੇ ਪਾਸੇ ਉਹਨਾਂ ਨੂੰ ਵਿਜੀਲੈਂਸ ਵੀ ਇਸ ਮਾਮਲੇ 'ਚ ਕੁੱਦ ਪਈ ਹੈ। ਕੱਲ੍ਹ ਜਾਣਕਾਰੀ ਮੁਤਾਬਕ ਬੁੜੈਲ ਜੇਲ੍ਹ ਦੇ ਵਿੱਚ 2-2.5 ਘੰਟੇ ਵਿਜੀਲੈਂਸ ਵੱਲੋਂ ਜਿਹੜਾ ਭੁੱਲਰ ਦੀ ਪੁੱਛਗਿੱਛ ਕੀਤੀ ਗਈ। ਉਹਦੇ ਮੰਨਿਆ ਜਾਂਦਾ ਕਿ ਆਮਦਨ ਤੋਂ ਵਧੇਰੇ ਸਾਧਨ ਜਾਇਦਾਦਾਂ ਇਕੱਠੀਆਂ ਕਰਨ ਦਾ ਮਾਮਲਾ ਹੈ, ਉਹਦੇ ਬਾਰੇ ਜਾਣਕਾਰੀ ਮੰਗੀ ਗਈ ਹੈ ਕਿ ਕਿੱਥੋਂ ਇਹ ਜਾਇਦਾਦਾਂ ਆਈਆਂ। ਜੇ ਵਿਜੀਲੈਂਸ ਇਸ ਮਾਮਲੇ 'ਚ ਪੁੱਛਗਿੱਛ ਕਰ ਰਹੀ ਹੈ ਤੇ ਇਹ ਵੀ ਹੈ ਕਿ ਅੱਜ ਵੀ ਕਿਹਾ ਜਾ ਰਿਹਾ ਕਿ ਅੱਜ ਦੇ ਦਿਨ ਤੇ ਵੀ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵਿਜੀਲੈਂਸ ਵੱਲੋਂ। ਅੱਗੇ ਤਾਂ ਇਕੱਲੀ CBI ਸੀ ਤੇ ਹੁਣ ਨਾਲ ਵਿਜੀਲੈਂਸ ਵੀ। ਇਸ ਤੋਂ ਬਾਅਦ ਜਿਹੜੀ ਸਥਿਤੀ ਸਾਹਮਣੇ ਆਏਗੀ, ਜੋ ਰਿਪੋਰਟਾਂ ਪੁੱਛਗਿੱਛ ਤੋਂ ਬਾਅਦ ਸਾਹਮਣੇ ਆਉਣਗੀਆਂ, ਉਹਦੇ ਬਾਅਦ ਕਿਹਾ ਜਾ ਸਕਦਾ। ਪਰ ਜੋ ਸਥਿਤੀ ਬਣੀ ਵੀ ਹੈ, ਇੱਕ ਪਾਸੇ CBI, ਦੂਜੇ ਪਾਸੇ ਵਿਜੀਲੈਂਸ, ਇਹ ਜ਼ਰੂਰ ਹੈ ਕਿ ਭੁੱਲਰ ਦੀਆਂ ਜਿਹੜੀਆਂ ਸਮੱਸਿਆਵਾਂ ਇਸ ਵੇਲੇ ਵਧਦੀਆਂ ਨਜ਼ਰ ਆ ਰਹੀਆਂ, ਕਿਉਂਕਿ ਦੋ ਵੱਡੀਆਂ ਏਜੰਸੀਆਂ, ਵਿਜੀਲੈਂਸ ਪੰਜਾਬ ਦੀ ਏਜੰਸੀ ਆਪਣੇ ਤੌਰ ਤੇ ਕਾਰਵਾਈ ਕਰ ਰਹੀ ਹੈ ਔਰ ਦੂਜੇ ਪਾਸੇ ਕੇਂਦਰ ਦੀ CBI agency ਜਿਹੜੀ ਲੱਗੀ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿੱਦਾਂ ਦੀ ਸਥਿਤੀ ਬਣੀ ਹੋਈ ਹੈ, ਕੋਈ ਡਾਇਰੀ 'ਚੋਂ ਕੋਈ ਨਾਂ ਲੱਭ ਰਿਹਾ ਅਧਿਕਾਰੀਆਂ ਦੇ, ਕੁਝ ਹੋਰਾਂ ਤੋਂ ਪੁੱਛਗਿੱਛ ਕੀਤੀ ਗਈ ਹੈ, ਪੁੱਛਗਿੱਛ ਕੀਤੀ ਜਾ ਵੀ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਕੁਝ ਹੋਰ ਅਧਿਕਾਰੀ ਵੀ ਇਸ ਸ਼ਿਕੰਜੇ 'ਚ ਆ ਸਕਦੇ ਹੈ, ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਜੀ।
ਜੀ ਸਰ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ। ਕੱਲ ਸਰਦਾਰ ਪਟੇਲ ਹੁਣਾਂ ਦੀ ਜਯੰਤੀ ਦੇਸ਼ ਭਰ ਦੇ ਵਿੱਚ ਮਨਾਈ ਗਈ। ਇਸ ਦੌਰਾਨ ਜ਼ਿਕਰ ਹੈ ਜਿਹੜਾ ਉਹ ਪ੍ਰਧਾਨ ਮੰਤਰੀ modi ਹੁਣਾਂ ਦੇ ਵੱਲੋਂ ਕਸ਼ਮੀਰ ਦਾ ਕੀਤਾ ਗਿਆ ਕਿ ਕਿਸ ਤਰ੍ਹਾਂ ਜਦੋਂ 1947 ਹੋਇਆ ਤੇ ਕਿਸ ਤਰ੍ਹਾਂ ਜਿਹੜੇ ਪਟੇਲ ਨੇ ਜਾਂ ਫਿਰ ਦੂਜੇ ਪਾਸੇ ਨਹਿਰੂ ਹੁਣੀ ਨੇ, ਉਹਨਾਂ ਨੇ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕੀਤੀ। ਸਵਾਲ ਉੱਠ ਰਹੇ ਨੇ, ਪਰ ਨਾਲ ਨਾਲ ਦੂਜੇ ਪਾਸੇ ਜਿਹੜੇ ਖੜਗੇ ਸਾਹਿਬ ਨੇ ਉਹਨਾਂ ਨੇ ਇੱਕ ਹੋਰ ਤੰਜ ਕੱਸਿਆ। ਉਹ ਕਹਿੰਦੇ ਕਿ ਮੇਰੇ ਹਿਸਾਬ ਨਾਲ ਜਿਹੜੀ RSS ਹੈ ਉਹਦੇ ਤੇ ਹੀ ਪਾਬੰਦੀ ਲਗਾ ਦੇਣੀ ਚਾਹੀਦੀ ਹੈ। ਦੋ ਵੱਡੇ ਸਿਆਸੀ ਨੇਤਾ ਨੇ, ਦੋਨਾਂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਤੁਸੀਂ ਅਹਿਮ ਸਵਾਲ ਕੀਤਾ। ਮੈਂ ਸਮਝਦਾ ਕਿ ਸਾਡੇ ਜਿਹੜੀ ਦੇਸ਼ ਦੀ ਰਾਜਨੀਤੀ ਹੈ ਜਾਂ ਰਾਜਸੀ ਆਗੂ ਹੈ, ਉਹ ਕਿਧਰੇ ਕਿੱਡੇ ਵੀ ਵੱਡੇ ਆਗੂ ਰਹੇ ਹੋਣ, ਜਦੋਂ ਆਪਾਂ ਸਰਦਾਰ ਪਟੇਲ ਦੀ ਗੱਲ ਕਰਦੇ ਹਾਂ, ਕੌਮੀ ਪੱਧਰ ਦਾ ਉਹਨਾਂ ਦੀ ਆਜ਼ਾਦੀ ਦੀ ਭੂਮਿਕਾ, ਸੂਬਿਆਂ ਨੂੰ ਇਕੱਠੇ ਕਰਨ ਦੀ ਭੂਮਿਕਾ, ਰਿਆਸਤਾਂ ਨੂੰ ਖਤਮ ਕਰਨ ਦੀ ਭੂਮਿਕਾ, ਕਸ਼ਮੀਰ ਨੂੰ ਜਿੱਤਣ ਦਾ ਮਾਮਲਾ, ਬਹੁਤ ਸਾਰੀ ਕੰਟਰੀਬਿਊਸ਼ਨ ਹੈ ਜਿਸ ਕਰਕੇ ਪਟੇਲ ਨੂੰ ਯਾਦ ਕੀਤਾ ਜਾਂਦਾ ਹੈ। ਹੁਣ ਇਸ ਮੁੱਦੇ ਤੇ ਉਹਦੀਆਂ ਪ੍ਰਾਪਤੀਆਂ ਨੂੰ ਲੈ ਕੇ ਉਹਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਸਮਝ ਲੱਗਦੀ ਹੈ। ਪਹਿਲਾਂ ਤਾਂ ਪ੍ਰਧਾਨ ਮੰਤਰੀ ਵੀ ਆਪਣੇ ਹੱਥੋਂ ਇਹੋ ਜਿਹੇ ਮੌਕੇ ਜਾਣ ਨਹੀਂ ਦਿੱਤੇ। ਉਹਨਾਂ ਨੇ ਕਸ਼ਮੀਰ ਦੀ ਗੱਲ ਕੀਤੀ, ਉਹਨਾਂ ਨੇ ਸਰਦਾਰ ਪਟੇਲ ਦੀ ਗੱਲ ਕੀਤੀ, ਪਰ ਨਾਲ ਹੀ ਕਰਦੇ ਇਹ ਵੀ ਕਿਹਾ ਕਿ ਪੰਡਿਤ ਜਵਾਹਰ ਲਾਲ ਨਹਿਰੂ ਨੇ ਜੇ ਉਸ ਮੌਕੇ ਦੇ ਉੱਤੇ ਸਰਦਾਰ ਪਟੇਲ ਦੀ ਗੱਲ ਮੰਨੀ ਹੁੰਦੀ ਤਾਂ ਪੂਰੇ ਦਾ ਪੂਰਾ ਕਸ਼ਮੀਰ ਇਸ ਵੇਲੇ ਭਾਰਤ ਦਾ ਅੰਗ ਹੋਣਾ ਸੀ। ਹੁਣ ਇਹ ਗੱਲ ਨਾ ਤਾਂ ਸਰਦਾਰ ਪਟੇਲ ਦੱਸ ਸਕਦੇ ਆ ਦੇਸ਼ ਦੇ ਲੋਕਾਂ ਨੂੰ ਕਿ ਕਿੰਨੀ ਕੁ ਸੱਚਾਈ ਹੈ, ਤੇ ਨਾ ਹੀ ਪੰਡਿਤ ਨਹਿਰੂ ਇੱਥੇ ਆ ਕੇ ਦੱਸ ਸਕਦੇ ਆ। ਸੋ ਪ੍ਰਧਾਨ ਮੰਤਰੀ ਨੇ ਕਹੀ ਆ ਗੱਲ, ਉਹਦੇ ਨਾਲ ਸਿਆਸਤ ਭਖਣੀ ਸੀ। ਦੂਜੇ ਪਾਸੇ ਇਹਦਾ ਜਵਾਬ ਜਿਹੜੇ congress ਦੇ ਪ੍ਰਧਾਨ ਖੜਗੇ ਕਿੱਦਾਂ ਦੇ ਰਹੇ ਆ, ਉਹ ਕਹਿੰਦੇ ਜਿਹੜੀ RSS ਹੈ, ਜੇ ਤੁਸੀਂ ਕਹਿੰਦੇ ਗੱਲ ਕਰਦੇ ਹੋ ਨਾ ਸਰਦਾਰ ਪਟੇਲ ਦੀ, ਸਰਦਾਰ ਪਟੇਲ ਨੇ ਕਹਿੰਦੇ ਇਹ ਵੀ ਆਖਿਆ ਸੀ ਕਿ ਦੇਸ਼ ਜਿਹੜੀ ਗੜਬੜ ਦੀ ਇੱਕ ਵੱਡੀ ਵਜ੍ਹਾ ਹੈਗੀ ਹੈ RSS ਕਰਕੇ ਹੋ ਰਹੀ ਹੈ। ਕਹਿੰਦੇ ਫਿਰ ਸਰਦਾਰ ਪਟੇਲ ਦੀ ਗੱਲ ਮੰਨਣੀ ਹੈ ਤਾਂ RSS ਤੇ ਵੀ ਪਾਬੰਦੀ ਲਾਈ ਜਾਵੇ। ਸੋ ਖੜਗੇ RSS ਤੇ ਪਾਬੰਦੀ ਦੀ ਗੱਲ ਕਰਦੇ, ਮੰਗ ਕਰਦੇ ਆ। ਹੁਣ ਦੂਜੇ ਇੱਕ ਪਾਸੇ ਪ੍ਰਧਾਨ ਮੰਤਰੀ modi ਇਸ ਮਾਮਲੇ ਨੂੰ ਲੈ ਕੇ, ਜਿਹੜੇ ਮਰਹੂਮ ਪ੍ਰਧਾਨ ਮੰਤਰੀ ਹੈ ਮੁਲਕ ਦੇ, ਜਿਹਨਾਂ ਦਾ ਇੱਕ ਆਪਣਾ ਨਾਂ ਹੈ, ਦੇਸ਼ ਪ੍ਰਤੀ ਕੰਟਰੀਬਿਊਸ਼ਨ ਹੈ, ਬਹੁਤ ਸਾਰੀਆਂ ਗੱਲਾਂ ਇਸ ਦੇਸ਼ ਦੇ ਅੰਦਰ ਪੰਡਿਤ ਜਵਾਹਰ ਲਾਲ ਨਹਿਰੂ ਕਰਕੇ ਬਣੀਆਂ ਤੇ ਲਾਗੂ ਹੋਈਆਂ, ਆਜ਼ਾਦੀ ਤੋਂ ਲੈ ਕੇ ਜਿਨ੍ਹਾਂ ਮੁੱਦਿਆਂ ਦੀ ਆਪਾਂ ਗੱਲ ਕਰਦੇ ਰਹਿੰਦੇ ਹਾਂ। ਔਰ ਉਸੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਜਿਸ ਤਰ੍ਹਾਂ ਕੋਸਿਆ ਗਿਆ ਕੌਮੀ ਪੱਧਰ ਤੇ ਪ੍ਰਧਾਨ ਮੰਤਰੀ ਵੱਲੋਂ, ਉਹ ਆਪਣੇ ਆਪ 'ਚ ਇੱਕ ਮਾਮਲਾ। ਦੂਜੇ ਪਾਸੇ ਫਿਰ ਉਸ ਮਾਮਲੇ ਤੇ ਇਹ ਵੀ ਗੱਲ ਉੱਠ ਰਹੀ ਹੈ, ਖੜਗੇ ਵੀ ਬਰਾਬਰ ਆ ਕੇ RSS ਦੀ ਗੱਲ ਕਰਦੇ ਆ। ਸੋ ਮੁਲਕ ਦੇ ਲੋਕ ਫੈਸਲਾ ਕਰਨਗੇ ਕਿ ਪ੍ਰਧਾਨ ਮੰਤਰੀ ਜੋ ਕੁਝ ਕਹਿ ਰਿਹਾ ਹੈ ਕਿ ਪੰਡਿਤ ਜਵਾਹਰ ਲਾਲ ਨਹਿਰੂ ਆਪਣੇ ਸਮੇਂ 'ਚ ਬਹੁਤ ਵੱਡੀਆਂ ਬੱਜਰ ਗਲਤੀਆਂ ਕਰਕੇ ਕਿਤੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਆਏ ਕਰਦੇ ਤਾਂ ਪਤਾ ਨਹੀਂ ਦੇਸ਼ ਨੇ ਕਿੱਥੇ ਪਹੁੰਚ ਜਾਣਾ ਸੀ। RSS ਦੀ ਪਾਬੰਦੀਆਂ ਦੀ ਗੱਲ, RSS ਬਾਰੇ ਵੀ ਸਾਡੇ ਦੇਸ਼ ਦੀਆਂ ਕਈ ਸਵਾਲ ਉਠਾਉਂਦੀਆਂ ਰਹਿੰਦੀਆਂ। rahulgandhi ਗੱਲ ਕਰਦਾ, ਖੜਗੇ ਗੱਲ ਕਰਦਾ, ਹੋਰ ਤਰ੍ਹਾਂ ਵੀ ਗੱਲ ਕਰਦੀਆਂ। ਹੁਣ ਜੇ ਆਪਾਂ ਇਸੇ ਮੁੱਦੇ ਤੇ ਗੱਲ ਕਰੀਏ ਤਾਂ ਗੁਜਰਾਤ ਦੇ ਵਿੱਚ ਜਾ ਕੇ ਜਿਹੜਾ ਹੈਗਾ ਆਪ ਦੇ ਜਿਹੜੇ ਆਗੂ ਅਰਵਿੰਦ kejriwal, ਪੰਜਾਬ ਦੇ ਮੁੱਖ ਮੰਤਰੀ bhagwantmann, ਉਹਨਾਂ ਨੇ ਵੀ ਜਾ ਕੇ ਨਿਸ਼ਾਨਾ ਜਿਹੜਾ ਹੈਗਾ RSS ਤੇ ਭਾਜਪਾ ਪ੍ਰਧਾਨ ਮੰਤਰੀ ਦੇ ਸਿੱਧਿਆ। ਸੋ ਪੋਲੀਟੀਕਲ ਰੋਟੀਆਂ ਸੇਕੀਆਂ ਜਾ ਰਹੀਆਂ ਸਰਦਾਰ ਪਟੇਲ ਦੇ ਦਿਹਾੜੇ ਦੇ ਉੱਪਰ ਜੀ।
ਜੀ ਬਿਲਕੁਲ, ਸਿੱਧੂ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਗੱਲਬਾਤ ਦੇ ਵਿੱਚ ਅਹਿਮ ਯੋਗਦਾਨ ਪਾਇਆ।
ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ, ਸੀਐਮ ਮਾਨ ਨੇ ਜਿਹੜੇ ਉਹ ਅਰਵਿੰਦ kejriwal ਹੋਣਾਂ ਦੇ ਨਾਲ ਗੁਜਰਾਤ ਪਹੁੰਚੇ ਨੇ, ਜਿੱਥੇ ਕਿਸਾਨਾਂ ਦੀ ਵੱਡੀ ਮਹਾਪੰਚਾਇਤ ਨੂੰ ਵੀ ਸੰਬੋਧਨ ਕੀਤਾ ਤੇ ਪੰਜਾਬ ਦੇ ਵਿੱਚ ਉਹਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਸਹੂਲਤਾਵਾਂ ਨੇ, ਉਹਨਾਂ ਦੇ ਸੋਹਲੇ ਨੇ ਜਿਹੜੇ ਉਹ ਗਾਏ ਗਏ ਨੇ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ 5 ਤੇ 6 ਨਵੰਬਰ ਨੂੰ ਮੀਂਹ ਪੈਣ ਦੀ ਸੰਭਾਵਨਾ ਹੈ ਜਿਹੜੀ ਉਹ ਜਤਾਈ ਜਾ ਰਹੀ ਹੈ। ਹਾਲਾਂਕਿ ਇਹਦੇ ਨਾਲ ਤਾਪਮਾਨ ਹੈ ਜਿਹੜਾ ਉਹ ਕਾਫੀ ਘਟ ਸਕਦਾ ਹੈ, ਕਿਉਂਕਿ AQI level ਹੈ ਜਿਹੜਾ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਵਧਿਆ ਹੋਇਆ। ਸੋ ਅਜਿਹੇ ਸਮੇਂ ਦੇ ਵਿੱਚ ਮੀਂਹ ਦੀ ਬਹੁਤ ਜ਼ਿਆਦਾ ਜ਼ਰੂਰਤ ਦੱਸੀ ਜਾ ਰਹੀ ਹੈ। ਉਧਰ ਦੂਜੇ ਪਾਸੇ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਇੱਕ ਮਾਮੂਲੀ ਤਕਰਾਰ ਦੇ ਕਾਰਨ ਵੱਡੇ ਕਬੱਡੀ ਖਿਡਾਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੇਜਪਾਲ ਸਿੰਘ ਉਹਨਾਂ ਦਾ ਨਾਮ ਸੀ, ਜਿੱਥੇ ਦੋ ਵਿਅਕਤੀਆਂ ਦੇ ਵੱਲੋਂ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਸਭ ਤੋਂ ਵੱਡੀ ਗੱਲ, ਗੋਲੀਆਂ ਉਹਨਾਂ ਦੀ ਪਿਤਾ ਦੇ ਬਿਲਕੁਲ ਸਾਹਮਣੇ ਮਾਰ ਦਿੱਤੀਆਂ ਗਈਆਂ। ਇਹ ਮਾਮਲਾ ਵੀ ਵੱਡਾ ਹੁੰਦਾ ਜਾ ਰਿਹਾ। ਪੰਜਾਬ ਦੀ ਸੁਰੱਖਿਆ ਤੇ ਸਵਾਲ ਖੜੇ ਹੋ ਰਹੇ ਨੇ। ਇਸ ਤਰ੍ਹਾਂ ਵੱਡੇ ਖਿਡਾਰੀਆਂ ਨੂੰ ਟਾਰਗੇਟ ਕਰਨ ਤੇ ਸਵਾਲ ਹੈ ਜਿਹੜੇ ਉਹ ਖੜੇ ਹੋ ਰਹੇ ਨੇ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।